ਸਤਿ ਸ਼੍ਰੀ ਅਕਾਲ ਜੀ। ਕਿੰਨੇ ਕੁ ਵੱਖ-ਵੱਖ ਲੋਕ ਹਨ ਇਸ ਦੁਨੀਆ ਵਿੱਚ। ਵਿਚਾਰੀ ਨੂੰਹ ਤੋਂ ਕਿੰਨਾ ਕੰਮ ਕਰਵਾਉਂਦੇ ਹਨ। ਵੇਖੋ, ਅਜੇ ਸਹੁਰੇ ਆਈ ਨੂੰ ਮਹੀਨਾ ਵੀ ਨਹੀਂ ਹੋਇਆ, ਪਰ ਇਸ ਜਸਵਿੰਦਰ ਨੇ ਆਪਣੀ ਨੂੰਹ ਨੂੰ ਕੰਮ ਤੇ ਲਾ ਹੀ ਦਿੱਤਾ ਹੈ। ਨਾਲ ਦੀ ਗੁਆਂਢਣ ਬੋਲੀ। ਅਤੇ ਨਹੀਂ ਤਾਂ ਕੀ, ਜਰਾ ਵੀ ਸ਼ਰਮ ਨਹੀਂ ਆਉਂਦੀ। ਆਪਣੀ ਧੀ ਹੁੰਦੀ ਤਾਂ ਪਤਾ ਲੱਗਦਾ। ਕਿਸੇ ਦੀ ਧੀ ਨੂੰ ਲਿਆ ਕੇ ਕੰਮ ਕਰਵਾਉਣਾ ਬਹੁਤ ਆਸਾਨ ਹੈ। ਗੁਆਂਢਣ ਫੱਥੋ ਨੇ ਕਿਹਾ। ਗੁਆਂਢ ਵਿੱਚ ਰਹਿਣ ਵਾਲੀਆਂ ਊਸ਼ਾ ਤੇ ਫੱਥੋ ਆਪਣੇ ਕੋਲ ਹੀ ਰਹਿਣ ਵਾਲੀ ਜਸਵਿੰਦਰ ਜੀ ਬਾਰੇ ਗੱਲਾਂ ਕਰ ਰਹੀਆਂ ਸਨ ਤੇ ਜਾਣ-ਬੁੱਝ ਕੇ ਜ਼ੋਰ-ਜ਼ੋਰ ਨਾਲ ਬੋਲ ਰਹੀਆਂ ਸਨ। ਆਖਰ ਜਸਵਿੰਦਰ ਜੀ ਦੀ ਨੂੰਹ ਉਹਨਾਂ ਨੂੰ ਬਾਹਰ ਕੰਮ ਕਰਦੀ ਦੇਖ ਰਹੀ ਸੀ। ਬਸ ਦੋਵੇਂ ਉਸ ਦੇ ਕੰਨਾਂ ਤੱਕ ਇਹ ਆਵਾਜ਼ ਪਹੁੰਚਾਉਣਾ ਚਾਹੁੰਦੀਆਂ ਸਨ। ਜਸਵਿੰਦਰ ਜੀ ਦੇ ਪੁੱਤਰ ਦਾ ਵਿਆਹ 2 ਮਹੀਨੇ ਪਹਿਲਾਂ ਹੀ ਪ੍ਰੀਤੀ ਨਾਲ ਹੋਇਆ ਸੀ। ਉਹਨਾਂ ਦੇ ਘਰ ਵਿੱਚ ਜਸਵਿੰਦਰ ਜੀ ਤੋਂ ਇਲਾਵਾ ਉਹਨਾਂ ਦਾ ਘਰ ਵਾਲਾ ਅਰਵਿੰਦਰ, ਪੁੱਤਰ ਗੁਰਜੰਟ ਤੇ ਨੂੰਹ ਪ੍ਰੀਤੀ ਸਨ। ਕੁੱਲ ਮਿਲਾ ਕੇ 4 ਬੰਦਿਆਂ ਦਾ ਪਰਿਵਾਰ ਸੀ। ਸਭ ਮਿਲ ਜੁਲ ਕੇ ਰਹਿੰਦੇ ਸਨ। ਜਸਵਿੰਦਰ ਜੀ ਤਾਂ ਬਹੁਤ ਸੁਲਝੀ ਹੋਈ ਔਰਤ ਸਨ ਤੇ ਇੱਕ ਚੰਗੀ ਸੱਸ ਵੀ। ਇਹ ਨਹੀਂ ਸੀ ਕਿ ਨੂੰਹ ਇਕੱਲੀ ਹੀ ਘਰ ਦਾ ਕੰਮ ਕਰਦੀ ਹੋਵੇ, ਸਭ ਮਿਲ ਜੁਲ ਕੇ ਕੰਮ ਕਰਦੇ ਸਨ। ਪਰ ਲੋਕਾਂ ਦਾ ਕੀ ਹੈ, ਉਹਨਾਂ ਨੂੰ ਗੱਲਾਂ ਬਣਾਉਣ ਵਿੱਚ ਮਜ਼ਾ ਆਉਂਦਾ। ਕਿਸੇ ਦੇ ਘਰ ਵਿੱਚ ਸ਼ਾਂਤੀ ਹੋਵੇ ਤਾਂ ਲੋਕਾਂ ਨੂੰ ਰਾਸ ਨਹੀਂ ਆਉਂਦੀ। ਜਦੋਂ ਵੀ ਨੂੰਹ ਕੰਮ ਕਰਦੀ ਦਿਖਦੀ ਤਾਂ ਇਹਨਾਂ ਲੋਕਾਂ ਦੀ ਬਕਵਾਸ ਸ਼ੁਰੂ ਹੋ ਜਾਂਦੀ। ਅੱਜ ਪ੍ਰੀਤੀ ਘਰ ਦੇ ਬਾਹਰ ਬਰਾਂਡੇ ਵਿੱਚ ਸਫਾਈ ਕਰ ਰਹੀ ਸੀ ਤੇ ਉਸ ਨੂੰ ਵੇਖ ਕੇ ਇਹਨਾਂ ਨੇ ਬਸ ਗੱਲਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਹਾਲਾਂਕਿ ਪ੍ਰੀਤੀ ਸਫਾਈ ਦਾ ਕੰਮ ਕਰ ਰਹੀ ਸੀ, ਉਸ ਵੇਲੇ ਜਸਵਿੰਦਰ ਜੀ ਰਸੋਈ ਵਿੱਚ ਨਾਸ਼ਤਾ ਤਿਆਰ ਕਰ ਰਹੀ ਸੀ। ਦੋਵੇਂ ਸੱਸ ਨੂੰਹ ਮਿਲ ਕੇ ਕੰਮ ਕਰ ਰਹੀਆਂ ਸਨ ਤੇ ਇਸ ਤਰ੍ਹਾਂ ਉਹਨਾਂ ਦੋਵਾਂ ਦਾ ਕੰਮ ਵੀ ਜਲਦੀ ਹੋ ਜਾਂਦਾ ਸੀ। ਪ੍ਰੀਤੀ ਨੇ ਜਦੋਂ ਇਹ ਗੱਲਾਂ ਸੁਣੀਆਂ ਤਾਂ ਉਹ ਆ ਕੇ ਜਸਵਿੰਦਰ ਜੀ ਨੂੰ ਦੱਸਿਆ ਕਿ ਮੰਮੀ ਜੀ, ਬਾਹਰ ਦੋਵੇਂ ਗੁਆਂਢਣਾਂ ਬੇਵਜ੍ਹਾ ਦੀਆਂ ਗੱਲਾਂ ਕਰ ਰਹੀਆਂ ਹਨ। ਤਦ ਜਸਵਿੰਦਰ ਜੀ ਨੇ ਕਿਹਾ, ਪੁੱਤਰ, ਤੂੰ ਬੇਵਜ੍ਹਾ ਦੀਆਂ ਗੱਲਾਂ ਤੇ ਧਿਆਨ ਹੀ ਨਾ ਦੇ। ਲੋਕਾਂ ਨੂੰ ਕਦੇ ਕਿਸੇ ਦੇ ਘਰ ਦੀ ਸ਼ਾਂਤੀ ਰਾਸ ਨਹੀਂ ਆਉਂਦੀ। ਉਹਨਾਂ ਨੂੰ ਬਕਵਾਸ ਕਰਨ ਦੇ। ਸਾਨੂੰ ਪਤਾ ਹੈ ਕਿ ਅਸੀਂ ਕੀ ਕਰ ਰਹੇ ਹਾਂ। ਸੁਣ ਕੇ ਪ੍ਰੀਤੀ ਵੀ ਚੁੱਪ ਹੋ ਗਈ। 2 ਦਿਨਾਂ ਬਾਅਦ ਜਸਵਿੰਦਰ ਜੀ ਨੂੰ ਮਿਲਣ ਉਹਨਾਂ ਦੀ ਨਨਾਣ ਮੋਹਿੰਦਰ ਜੀ ਆਈ। ਉਹ ਸੁਭਾਅ ਦੀ ਬੜੀ ਤੇਜ਼ ਸੀ, ਇਸ ਕਰਕੇ ਆਪਣੇ ਘਰ ਵਿੱਚ ਉਹਨਾਂ ਦੀ ਆਪਣੀ ਨੂੰਹ ਨਾਲ ਨਹੀਂ ਬਣਦੀ ਸੀ। ਇਸ ਕਰਕੇ ਇੱਥੇ ਵੀ ਚੈੱਕ ਕਰਨ ਆ ਗਈ ਕਿ ਉਹਨਾਂ ਦੀ ਭਾਬੀ ਦੀ ਆਪਣੀ ਨੂੰਹ ਨਾਲ ਜੰਮ ਰਹੀ ਹੈ ਜਾਂ ਨਹੀਂ। ਉਹ ਸਵੇਰੇ ਜਲਦੀ ਹੀ ਆ ਗਈ। ਜਦੋਂ ਉਹ ਘਰ ਆਈ ਤਾਂ ਪ੍ਰੀਤੀ ਆਪਣੇ ਕਮਰੇ ਦੀ ਸਫਾਈ ਕਰ ਰਹੀ ਸੀ ਤੇ ਜਸਵਿੰਦਰ ਜੀ ਨਾਸ਼ਤਾ ਤਿਆਰ ਕਰ ਰਹੀ ਸੀ। ਮਹਿੰਦਰ ਜੀ ਨੇ ਆਉਂਦੇ ਹੀ ਜਸਵਿੰਦਰ ਜੀ ਨੂੰ ਕਿਹਾ, ਕੀ ਗੱਲ ਹੈ, ਤੁਸੀਂ ਇਕੱਲੇ ਹੀ ਕਿਚਨ ਵਿੱਚ ਹੋ? ਨੂੰਹ ਕਿੱਥੇ ਹੈ? ਉਹ ਤੁਹਾਡੀ ਮਦਦ ਨਹੀਂ ਕਰ ਰਹੀ? ਮੈਨੂੰ ਤਾਂ ਲੱਗਾ ਸੀ ਕਿ ਹੁਣ ਤੁਸੀਂ ਆਰਾਮ ਕਰਦੇ ਮਿਲੋਗੇ। ਦੀਦੀ, ਮੈਨੂੰ ਕੀ ਹੋਇਆ ਜੋ ਮੈਂ ਇਸ ਵੇਲੇ ਆਰਾਮ ਕਰਾਂਗੀ? ਤੇ ਰਹੀ ਗੱਲ ਨੂੰਹ ਦੀ, ਤਾਂ ਉਹ ਵੀ ਕੰਮ ਹੀ ਕਰ ਰਹੀ ਹੈ। ਅਜੇ ਫਿਲਹਾਲ ਤਾਂ ਉਹ ਆਪਣੇ ਕਮਰੇ ਦੀ ਸਫਾਈ ਕਰ ਰਹੀ ਹੈ।
ਅਰੇ ਤਾਂ ਪਹਿਲਾਂ ਉਸ ਨੂੰ ਰਸੋਈ ਦਾ ਕੰਮ ਕਰ ਲੈਣਾ ਚਾਹੀਦਾ ਸੀ। ਕਮਰੇ ਦੀ ਸਫਾਈ ਤਾਂ ਬਾਅਦ ਵਿੱਚ ਵੀ ਹੁੰਦੀ ਰਹੇਗੀ। ਇੱਥੇ ਸੱਸ ਰਸੋਈ ਵਿੱਚ ਇਕੱਲੀ ਲੱਗੀ ਹੋਈ ਹੈ। ਇੰਨੀ ਸੀ ਸਮਝ ਹੈ ਉਸ ਵਿੱਚ ਵੀ ਹੋਣੀ ਚਾਹੀਦੀ ਸੀ। ਹੁਣ ਤਾਂ ਨੂੰਹ ਤੋਂ ਸੇਵਾ ਕਰਵਾਓ। ਮੈਂ ਤਾਂ ਮੇਰੀ ਨੂੰਹ ਦੇ ਆਉਣ ਤੋਂ ਬਾਅਦ ਕਦੇ ਰਸੋਈ ਵਿੱਚ ਜਾ ਕੇ ਝਾਤੀ ਵੀ ਨਹੀਂ ਮਾਰਦੀ ਸੀ। ਮਹਿੰਦਰ ਜੀ ਆਪਣੇ ਹੱਥਾਂ ਨੂੰ ਨਚਾਉਂਦੀ ਹੋਈ ਬੋਲੀ। ਦੀਦੀ, ਮੇਰੀ ਨੂੰਹ ਸਮਝਦਾਰ ਹੀ ਹੈ। ਜਦੋਂ ਅਸੀਂ ਦੋਵੇਂ ਮਿਲ ਕੇ ਕੰਮ ਕਰਦੇ ਹਾਂ ਤਾਂ ਕੰਮ ਜਲਦੀ ਹੋ ਜਾਂਦਾ, ਤਾਂ ਉਹ ਇਕੱਲੀ ਕਿਉਂ ਲੱਗੀ ਰਹੇਗੀ? ਤੇ ਜਦੋਂ ਤੱਕ ਮੇਰੇ ਹੱਥ ਪੈਰ ਚੱਲਦੇ ਹਨ ਤਾਂ ਮੈਂ ਨੂੰਹ ਤੋਂ ਸੇਵਾ ਕਿਉਂ ਕਰਵਾਊਂ? ਵਾਹਿਗੁਰੂ ਦੀ ਕਿਰਪਾ ਨਾਲ ਮੈਨੂੰ ਅਜੇ ਸੇਵਾ ਦੀ ਕੋਈ ਲੋੜ ਨਹੀਂ ਹੈ। ਜਸਵਿੰਦਰ ਜੀ ਦੀ ਗੱਲ ਸੁਣ ਕੇ ਉਸ ਵੇਲੇ ਤਾਂ ਮਹਿੰਦਰ ਜੀ ਚੁੱਪ ਹੋ ਗਈ। ਆਖਰ ਆਪਣੀ ਭਾਬੀ ਦੇ ਸੁਭਾਅ ਨੂੰ ਤਾਂ ਉਹ ਬਹੁਤ ਚੰਗੀ ਤਰ੍ਹਾਂ ਜਾਣਦੀ ਸੀ। ਪਤਾ ਸੀ ਕਿ ਇਹ ਤਾਂ ਇਹਨਾਂ ਦੀਆਂ ਗੱਲਾਂ ਵਿੱਚ ਆਉਣ ਵਾਲੀ ਨਹੀਂ ਹੈ। ਖੈਰ, ਸਭ ਲੋਕਾਂ ਨੇ ਨਾਸ਼ਤਾ ਕਰ ਲਿਆ। ਉਸ ਤੋਂ ਬਾਅਦ ਜਸਵਿੰਦਰ ਜੀ ਨੇ ਪ੍ਰੀਤੀ ਨੂੰ ਕਿਹਾ, ਨੂੰਹ, ਹੁਣ ਤੂੰ ਥੋੜ੍ਹੀ ਦੇਰ ਆਰਾਮ ਕਰ ਲੈ, ਫਿਰ ਅਸੀਂ ਲੋਕ ਦੁਪਹਿਰ ਦੇ ਖਾਣੇ ਦੀ ਤਿਆਰੀ ਕਰ ਲਵਾਂਗੇ। ਪ੍ਰੀਤੀ ਨੇ ਹਾਂ ਵਿੱਚ ਸਿਰ ਹਿਲਾਇਆ ਤੇ ਆਰਾਮ ਕਰਨ ਚਲੀ ਗਈ ਤੇ ਜਸਵਿੰਦਰ ਜੀ ਆਪਣੀ ਨਨਾਣ ਨਾਲ ਗੱਲਾਂ ਕਰਨ ਲੱਗੀ। 2 ਘੰਟੇ ਬਾਅਦ ਪ੍ਰੀਤੀ ਨੇ ਆ ਕੇ ਜਸਵਿੰਦਰ ਜੀ ਤੋਂ ਪੁੱਛਿਆ, ਮੰਮੀ ਜੀ, ਖਾਣੇ ਵਿੱਚ ਕੀ ਬਣਾਉਣਾ ਹੈ? ਜੋ ਦੀਦੀ ਨੂੰ ਪਸੰਦ ਆਵੇ ਉਹੀ ਬਣਾ ਲੈ। ਵੈਸੇ ਇਹਨਾਂ ਨੂੰ ਖੀਰ ਬਹੁਤ ਪਸੰਦ ਹੈ ਤੇ ਖੀਰ ਜ਼ਰੂਰ ਬਣੇਗੀ। ਪਰ ਮੰਮੀ ਜੀ, ਦੁੱਧ ਤਾਂ ਲਿਆਉਣਾ ਪਵੇਗਾ। ਕੋਈ ਗੱਲ ਨਹੀਂ, ਮੈਂ ਅਜੇ ਮੁਹੱਲੇ ਦੀ ਦੁਕਾਨ ਤੋਂ ਲੈ ਕੇ ਆਉਂਦੀ ਹਾਂ, ਤਦ ਤੱਕ ਤੂੰ ਖਾਣੇ ਦੀ ਤਿਆਰੀ ਕਰ ਲੈ। ਇਉਂ ਕਹਿ ਕੇ ਜਸਵਿੰਦਰ ਜੀ ਤਾਂ ਦੁੱਧ ਲੈਣ ਚਲੀ ਗਈ। ਉਹਨਾਂ ਦੇ ਜਾਂਦੇ ਹੀ ਮਹਿੰਦਰ ਜੀ ਪਹੁੰਚ ਗਈ ਪ੍ਰੀਤੀ ਦੇ ਕੋਲ ਰਸੋਈ ਵਿੱਚ। ਉਸ ਨੂੰ ਰਸੋਈ ਵਿੱਚ ਕੰਮ ਕਰਦੇ ਵੇਖ ਕੇ ਮਹਿੰਦਰ ਜੀ ਨੇ ਕਿਹਾ, ਨੂੰਹ, ਮੈਨੂੰ ਤਾਂ ਬਹੁਤ ਬੁਰਾ ਲੱਗ ਰਿਹਾ ਹੈ ਕਿ ਤੇਰੀ ਸੱਸ ਨੇ ਤੈਨੂੰ 2 ਮਹੀਨਿਆਂ ਵਿੱਚ ਹੀ ਰਸੋਈ ਵਿੱਚ ਲਾ ਦਿੱਤਾ। ਅਜੇ ਤਾਂ ਤੇਰੇ ਹੱਸਣ ਖੇਡਣ ਦੇ ਦਿਨ ਹਨ, ਕੰਮ ਤਾਂ ਜ਼ਿੰਦਗੀ ਭਰ ਹੀ ਹੈ। ਪਰ ਭਾਬੀ ਵੀ ਨਾ ਬਿਲਕੁਲ ਸਮਝਦੀ ਨਹੀਂ। ਕੋਈ ਗੱਲ ਨਹੀਂ ਬੂਆ ਜੀ, ਆਖਰ ਘਰ ਵਿੱਚ ਕੰਮ ਹੀ ਕਿੰਨਾ ਹੈ। ਮੈਂ ਇਕੱਲੀ ਹੀ ਥੋੜ੍ਹੀ ਨਾ ਲੱਗੀ ਰਹਿੰਦੀ ਹਾਂ, ਮੈਂ ਤੇ ਮੰਮੀ ਜੀ ਮਿਲ ਕੇ ਕਰ ਲੈਂਦੇ ਹਾਂ। ਪ੍ਰੀਤੀ ਨੇ ਮੁਸਕਰਾ ਕੇ ਕਿਹਾ, ਤੂੰ ਤਾਂ ਬਹੁਤ ਹੀ ਭੋਲੀ ਐ, ਤੇਰੀ ਸੱਸ ਤੋਂ ਤਾਂ ਕੋਈ ਕੰਮ ਹੁੰਦਾ ਨਹੀਂ ਹੈ ਤੇ ਤੈਨੂੰ ਕੰਮ ਤੇ ਲਾ ਰੱਖਿਆ, ਤੇ ਤੂੰ ਹੈ ਕਿ ਸਮਝਦੀ ਨਹੀਂ ਹੈ, ਉਹ ਤਾਂ ਸਿਰਫ ਦਿਖਾਵੇ ਲਈ ਹੀ ਮਦਦ ਕਰਦੀ ਹੈ। ਮਹਿੰਦਰ ਜੀ ਉਸ ਦੇ ਕੋਲ ਆ ਕੇ ਬੋਲੀ। ਸੁਣ ਕੇ ਪ੍ਰੀਤੀ ਹੈਰਾਨ ਰਹਿ ਗਈ। ਆਖਰ ਮਹਿੰਦਰ ਜੀ ਤਾਂ ਉਸ ਦੀ ਸੱਸ ਦੀ ਨਨਾਣ ਹੈ, ਹੁਣ ਉਹ ਇਹ ਗੱਲ ਕਹਿ ਰਹੀ ਹੈ ਤਾਂ ਜ਼ਰੂਰ ਕੋਈ ਨਾ ਕੋਈ ਗੱਲ ਹੋਵੇਗੀ। ਇਹ ਸੋਚ ਕੇ ਪ੍ਰੀਤੀ ਨੇ ਕਿਹਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬੂਆ ਜੀ? ਖੁੱਲ੍ਹ ਕੇ ਕਹੋ, ਮੈਨੂੰ ਕੁਝ ਸਮਝ ਨਹੀਂ ਆ ਰਿਹਾ। ਮਹਿੰਦਰ ਜੀ ਨੇ ਆਪਣਾ ਦਾਅ ਸਫਲ ਹੁੰਦਾ ਵੇਖ ਕੇ ਬੜੀ ਖੁਸ਼ੀ ਹੋ ਰਹੀ ਸੀ। ਉਹਨਾਂ ਨੇ ਕਿਹਾ, ਅਰੇ ਪੁੱਤਰ, ਤੇਰੀ ਸੱਸ ਕਹਿ ਰਹੀ ਸੀ ਕਿ ਮਿਲ ਜੁਲ ਕੇ ਕੰਮ ਕਰਨਾ ਪੈਂਦਾ ਹੈ। ਜਦੋਂ ਪੁੱਤਰ ਨੂੰ ਇਹ ਦਿਖੇਗਾ ਤਦ ਨੂੰਹ ਹਮੇਸ਼ਾ ਮੁੱਠੀ ਵਿੱਚ ਰਹੇਗੀ। ਕੁਝ ਦਿਨਾਂ ਦੀ ਤਾਂ ਗੱਲ ਹੈ, ਹੌਲੀ ਹੌਲੀ ਸਾਰਾ ਕੰਮ ਉਸੇ ਦੇ ਸਿਰ ਤੇ ਪਾ ਦੇਵੇਗੀ ਤੇ ਰਾਜ ਕਰੇਗੀ।
ਇਸ ਤੋਂ ਨੂੰਹ ਵੀ ਮੇਰੇ ਕਹੇ ਵਿੱਚ ਰਹੇਗੀ। ਨਹੀਂ ਨਹੀਂ ਮੰਮੀ ਜੀ, ਅਜਿਹਾ ਨਹੀਂ ਕਹਿ ਸਕਦੀ, ਉਹ ਤਾਂ ਬਿਲਕੁਲ ਮੇਰੀ ਮੰਮੀ ਵਾਂਗ ਹੈ। ਪ੍ਰੀਤੀ ਹੈਰਾਨ ਹੁੰਦੀ ਹੋਈ ਬੋਲੀ, ਕਦੇ ਕੋਈ ਸੱਸ ਵੀ ਮਾਂ ਬਣੀ ਹੈ ਕੀ? ਬਾਕੀ ਸਮਝਾਉਣਾ ਮੇਰਾ ਫਰਜ਼ ਸੀ, ਬਾਕੀ ਤੇਰੀ ਮਰਜ਼ੀ। ਇੰਨੇ ਵਿੱਚ ਜਸਵਿੰਦਰ ਜੀ ਦੁੱਧ ਲੈ ਕੇ ਘਰ ਆ ਗਈ ਤਾਂ ਮਹਿੰਦਰ ਜੀ ਰਸੋਈ ਦੇ ਬਾਹਰ ਆ ਗਏ। ਪਰ ਇਸ ਤੋਂ ਬਾਅਦ ਪ੍ਰੀਤੀ ਉਖੜੀ ਉਖੜੀ ਸੀ। ਜੋ ਕੰਮ ਹੱਥ ਵਿੱਚ ਸੀ ਉਹ ਥੋੜ੍ਹਾ ਜਿਹਾ ਕੀਤਾ ਤੇ ਫਿਰ ਜਸਵਿੰਦਰ ਜੀ ਤੋਂ ਬੋਲੀ, ਮੰਮੀ ਜੀ, ਮੇਰਾ ਸਿਰ ਦਰਦ ਹੋ ਰਿਹਾ, ਮੈਂ ਤਾਂ ਖਾਣਾ ਨਹੀਂ ਬਣਾ ਸਕਾਂਗੀ, ਮੈਂ ਆਪਣੇ ਕਮਰੇ ਵਿੱਚ ਆਰਾਮ ਕਰਨ ਜਾ ਰਹੀ ਹਾਂ। ਤੇ ਬਿਨਾਂ ਜਸਵਿੰਦਰ ਜੀ ਦੀ ਪ੍ਰਤੀਕਿਰਿਆ ਜਾਣੇ ਉਹ ਰਸੋਈ ਤੋਂ ਨਿਕਲ ਗਈ ਤੇ ਆਪਣੇ ਕਮਰੇ ਵਿੱਚ ਚਲੀ ਗਈ। ਇਹ ਗੱਲ ਜਸਵਿੰਦਰ ਜੀ ਨੂੰ ਕੋਈ ਬੜੀ ਅਜੀਬ ਲੱਗੀ। ਅਜੇ ਉਹ ਦੁੱਧ ਲੈਣ ਗਈ ਸੀ ਤਦ ਤੱਕ ਸਭ ਕੁਝ ਠੀਕ ਸੀ, ਫਿਰ ਅਚਾਨਕ ਕੀ ਹੋ ਗਿਆ? ਹਾਲਾਂਕਿ ਉਸ ਵੇਲੇ ਉਹਨਾਂ ਨੇ ਵੱਧ ਕੁਝ ਨਹੀਂ ਕਿਹਾ, ਪਰ ਉਹਨਾਂ ਨੂੰ ਅੰਦਾਜ਼ਾ ਹੋ ਗਿਆ ਸੀ ਕਿ ਉਹਨਾਂ ਦੀ ਨਨਾਣ ਨੇ ਕੁਝ ਨਾ ਕੁਝ ਅਜਿਹਾ ਕਹਿ ਦਿੱਤਾ ਜਿਸ ਦਾ ਪ੍ਰੀਤੀ 'ਤੇ ਅਸਰ ਹੋਇਆ। ਪਰ ਇਹ ਵੇਖ ਕੇ ਮਹਿੰਦਰ ਜੀ ਨੂੰ ਮਨ ਹੀ ਮਨ ਬਹੁਤ ਖੁਸ਼ੀ ਹੋ ਰਹੀ ਸੀ। ਸਾਰਾ ਖਾਣਾ ਜਸਵਿੰਦਰ ਜੀ ਨੇ ਖੁਦ ਬਣਾਇਆ। ਹਰ ਰੋਜ਼ ਦੋਵੇਂ ਸੱਸ ਨੂੰਹ ਦੁਪਹਿਰ ਵਿੱਚ ਖਾਣਾ ਇਕੱਠੇ ਹੀ ਖਾਂਦੀਆਂ ਸਨ। ਇਸ ਲਈ ਮਹਿੰਦਰ ਜੀ ਨੂੰ ਖਾਣਾ ਪਰੋਸਣ ਤੋਂ ਬਾਅਦ ਉਹ ਦੋ ਵਾਰ ਪ੍ਰੀਤੀ ਨੂੰ ਆਵਾਜ਼ ਵੀ ਦੇ ਆਈ, ਪਰ ਪ੍ਰੀਤੀ ਬਾਹਰ ਆਈ ਤਾਂ ਆਪਣਾ ਖਾਣਾ ਲੈ ਕੇ ਆਪਣੇ ਕਮਰੇ ਵਿੱਚ ਚਲੀ ਗਈ। ਜਸਵਿੰਦਰ ਜੀ ਉਸ ਦੇ ਇਸ ਵਿਵਹਾਰ ਤੋਂ ਹੈਰਾਨ ਸੀ। ਖੈਰ, ਉਹਨਾਂ ਨੇ ਇਕੱਲੇ ਹੀ ਖਾਣਾ ਖਾਧਾ। ਸ਼ਾਮ ਦੀ ਚਾਹ ਵੇਲੇ ਵੀ ਪ੍ਰੀਤੀ ਬਾਹਰ ਨਿਕਲ ਕੇ ਨਹੀਂ ਆਈ। ਜਸਵਿੰਦਰ ਜੀ ਨੇ ਹੀ ਚਾਹ ਬਣਾਈ ਤੇ ਮਹਿੰਦਰ ਜੀ ਨੂੰ ਚਾਹ ਦੇਣ ਤੋਂ ਬਾਅਦ ਉਹ ਪ੍ਰੀਤੀ ਦੇ ਕਮਰੇ ਵਿੱਚ ਚਾਹ ਦੇਣ ਗਈ, ਪਰ ਪ੍ਰੀਤੀ ਦੂਜੀ ਤਰਫ ਮੂੰਹ ਕਰਕੇ ਬੈਠ ਗਈ। ਉਸ ਵੇਲੇ ਹੀ ਉਹਨਾਂ ਦੀ ਇੱਛਾ ਹੋਈ ਸੀ ਕਿ ਅਜੇ ਦੇ ਅਜੇ ਗੱਲ ਕਰਨ, ਪਰ ਉਹ ਚੁੱਪਚਾਪ ਬਾਹਰ ਆ ਗਈ। ਸ਼ਾਮ ਨੂੰ ਮਹਿੰਦਰ ਜੀ ਦੇ ਜਾਣ ਤੋਂ ਬਾਅਦ ਜਸਵਿੰਦਰ ਜੀ ਨੇ ਪ੍ਰੀਤੀ ਨੂੰ ਆਪਣੇ ਕਮਰੇ ਵਿੱਚ ਬੁਲਾਇਆ ਤੇ ਬਿਨਾਂ ਕਿਸੇ ਲਾਗ ਲਪੇਟ ਦੇ ਪੁੱਛਿਆ, ਨੂੰਹ, ਆਖਰ ਗੱਲ ਕੀ ਹੈ? ਤੂੰ ਬੜੀ ਉਖੜੀ ਉਖੜੀ ਲੱਗ ਰਹੀ ਹੈ। ਤਦ ਪ੍ਰੀਤੀ ਨੇ ਗੱਲ ਨੂੰ ਟਾਲਣਾ ਚਾਹਿਆ, ਪਰ ਜਸਵਿੰਦਰ ਜੀ ਨੇ ਕਿਹਾ, ਸੱਚ ਸੱਚ ਦੱਸ ਪੁੱਤ, ਕੀ ਗੱਲ ਹੈ? ਜੇ ਮੈਥੋਂ ਕੋਈ ਪਰੇਸ਼ਾਨੀ ਹੈ ਤਾਂ ਮੈਨੂੰ ਕਹੋ, ਗੱਲ ਨੂੰ ਦਿਲ ਵਿੱਚ ਨਾ ਰੱਖੋ। ਦਿਲ ਵਿੱਚ ਗੱਲ ਜਮ੍ਹਾਂ ਕਰਨ ਨਾਲ ਅੱਗੇ ਚੱਲ ਕੇ ਗੱਲ ਵਿਗੜਦੀ ਹੀ ਹੈ। ਬਿਹਤਰ ਇਹੀ ਹੈ ਕਿ ਉਸ ਨੂੰ ਬੋਲ ਦਿੱਤਾ ਜਾਵੇ। ਜਦੋਂ ਤੱਕ ਤੂੰ ਖੁਦ ਨਹੀਂ ਦੱਸੇਂਗੀ, ਤੂੰ ਖੁਦ ਪਰੇਸ਼ਾਨ ਹੁੰਦੀ ਰਹੇਂਗੀ। ਇਸ ਤੋਂ ਬਿਹਤਰ ਹੈ ਕਿ ਗੱਲਾਂ ਨੂੰ ਖੁੱਲ੍ਹ ਕੇ ਬੋਲ ਦੇ। ਤਦ ਪ੍ਰੀਤੀ ਨੇ ਉਹਨਾਂ ਨੂੰ ਮਹਿੰਦਰ ਜੀ ਦੀਆਂ ਸਾਰੀਆਂ ਗੱਲਾਂ ਦੱਸ ਦਿੱਤੀਆਂ ਤੇ ਕਿਹਾ, ਮੰਮੀ ਜੀ, ਮੈਨੂੰ ਇਹ ਉਮੀਦ ਨਹੀਂ ਸੀ ਕਿ ਤੁਸੀਂ ਮੇਰੇ ਬਾਰੇ ਅਜਿਹੀਆਂ ਗੱਲਾਂ ਕਰੋਗੇ। ਤੁਹਾਨੂੰ ਨਹੀਂ ਕਰਨਾ ਹੈ ਤਾਂ ਕੰਮ ਤਾਂ ਨਾ ਕਰੋ, ਪਰ ਘੱਟੋ ਘੱਟ ਸਭ ਨੂੰ ਇਹ ਨਾ ਕਹੋ ਕਿ ਤੁਹਾਨੂੰ ਮੇਰੇ ਨਾਲ ਮਿਲ ਜੁਲ ਕੇ ਕੰਮ ਕਰਾਉਣਾ ਪੈ ਰਿਹਾ। ਆਪਣੇ ਪੁੱਤਰ ਨੂੰ ਦਿਖਾਉਣ ਲਈ ਇਹ ਸਭ ਨਾ ਕਰੋ। ਸੁਣ ਕੇ ਜਸਵਿੰਦਰ ਜੀ ਹੈਰਾਨ ਰਹਿ ਗਈ ਤੇ ਬੋਲੀ, ਪੁੱਤ, ਕੱਚੇ ਕੰਨਾਂ ਦੀ ਨਾ ਬਣੋ, ਨਹੀਂ ਤਾਂ ਲੋਕ ਤੁਹਾਡਾ ਘਰ ਤੋੜ ਦੇਣਗੇ। ਮੈਨੂੰ ਮੇਰੇ ਪੁੱਤਰ ਨੂੰ ਦਿਖਾਉਣ ਦੀ ਲੋੜ ਨਹੀਂ ਹੈ। ਮੈਂ ਕੰਮ ਵਿੱਚ ਤੇਰੀ ਮਦਦ ਕਰਾਂਗੀ ਤਾਂ ਵੀ ਮੈਂ ਤੇਰੀ ਸੱਸ ਹੀ ਰਹਾਂਗੀ ਤੇ ਨਹੀਂ ਕਰਾਂਗੀ ਤਾਂ ਵੀ ਤੇਰੀ ਸੱਸ ਹੀ ਰਹਾਂਗੀ। ਤੈਨੂੰ ਕੀ ਲੱਗਦਾ ਹੈ ਲੋਕ ਸਿਰਫ ਮੇਰੇ ਲਈ ਤੈਨੂੰ ਹੀ ਕੁਝ ਕਹਿ ਰਹੇ ਹਨ? ਹੋ ਸਕਦਾ ਹੈ ਕਿ ਉਹ ਮੈਨੂੰ ਵੀ ਤੇਰੇ ਲਈ ਬਹੁਤ ਕੁਝ ਕਹਿ ਰਹੇ ਹੋਣ, ਪਰ ਮੈਂ ਤਾਂ ਉਹਨਾਂ ਦੀਆਂ ਗੱਲਾਂ ਵਿੱਚ ਨਹੀਂ ਆ ਰਹੀ। ਮੈਂ ਨਹੀਂ ਜਾਣਦੀ ਕਿ ਤੇਰੇ ਮਨ ਵਿੱਚ ਕੀ ਚੱਲ ਰਿਹਾ ਤੇ ਲੋਕ ਕੀ ਕਹਿ ਰਹੇ ਹਨ।
ਲੋਕਾਂ ਦੀਆਂ ਗੱਲਾਂ ਵਿੱਚ ਆ ਕੇ ਕਦੇ ਕੋਈ ਗਲਤ ਫੈਸਲਾ ਨਾ ਲੈਣਾ ਤੇ ਜਿੱਥੋਂ ਤੱਕ ਹੋ ਸਕੇ ਉਸ ਗੱਲ ਨੂੰ ਖੁੱਲ੍ਹ ਕੇ ਪੁੱਛ ਲੈਣਾ, ਕਿਉਂਕਿ ਇਸ ਦੁਨੀਆ ਵਿੱਚ ਅੱਗ ਲਗਾਉਣ ਵਾਲਿਆਂ ਦੀ ਕਮੀ ਨਹੀਂ ਹੈ। ਇਸ ਲਈ ਸੁਣੋ ਸਭ ਦੀ, ਪਰ ਕਰੋ ਉਹੀ ਜੋ ਤੈਨੂੰ ਸਹੀ ਲੱਗੇ। ਸਮਝਾਉਣਾ ਮੇਰਾ ਫਰਜ਼ ਸੀ, ਬਾਕੀ ਤੇਰੀ ਮਰਜ਼ੀ। ਜੋ ਲੋਕ ਬਾਹਰ ਵਾਲਿਆਂ ਨੂੰ ਆਪਣਾ ਹਿਤੈਸ਼ੀ ਬਣਾਉਂਦੇ ਹਨ, ਉਹਨਾਂ ਲਈ ਉਹਨਾਂ ਦੇ ਘਰ ਵਾਲੇ ਦੁਸ਼ਮਣ ਬਣ ਜਾਂਦੇ ਹਨ। ਜਸਵਿੰਦਰ ਜੀ ਦੀ ਗੱਲ ਸੁਣ ਕੇ ਪ੍ਰੀਤੀ ਨੂੰ ਥੋੜ੍ਹਾ ਪਛਤਾਵਾ ਹੋਇਆ। ਤੁਸੀਂ ਠੀਕ ਹੀ ਕਿਹਾ ਮੰਮੀ ਜੀ, ਮੈਂ ਤਾਂ ਬੇਵਜ੍ਹਾ ਇੰਨੀਆਂ ਗੱਲਾਂ ਸੋਚ ਰਹੀ ਸੀ। ਅੱਜ ਤੋਂ ਬਾਅਦ ਜੇ ਕੋਈ ਮੈਥੋਂ ਕੁਝ ਵੀ ਕਹੇਗਾ ਤਾਂ ਮੈਂ ਉਹਨਾਂ ਦੀਆਂ ਗੱਲਾਂ ਵਿੱਚ ਆਉਣ ਦੀ ਥਾਂ ਸਾਫ਼-ਸਾਫ਼ ਬੋਲਾਂਗੀ। ਖੈਰ, ਪ੍ਰੀਤੀ ਨੇ ਜਸਵਿੰਦਰ ਜੀ ਤੋਂ ਆਪਣੇ ਕੀਤੇ ਦੀ ਮਾਫ਼ੀ ਮੰਗ ਲਈ, ਪਰ ਉਸ ਤੋਂ ਬਾਅਦ ਜਦੋਂ ਵੀ ਕੋਈ ਵੀ ਪ੍ਰੀਤੀ ਤੋਂ ਕੁਝ ਕਹਿੰਦਾ ਤਾਂ ਉਹ ਉਹਨਾਂ ਦੀਆਂ ਗੱਲਾਂ ਵਿੱਚ ਆਉਣ ਦੀ ਥਾਂ ਸਾਫ਼-ਸਾਫ਼ ਬੋਲਦੀ, ਘਰ ਵਿੱਚ ਏਕਾ ਰੱਖੋ, ਬਾਹਰ ਦੇ ਲੋਕਾਂ ਦੀ ਪਰਵਾਹ ਨਾ ਕਰੋ।